ਬੰਦੇ ਨਾਮਜ਼ਦ ਕਰਤੇ, ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਇਹ ਐਡੇ ਲਾਰਜ ਏਰੀਆ ਵਿੱਚ ਇਹ ਜਿਹੜਾ ਮੌਤਾਂ ਹੋਈਆਂ ਨੇ, ਇਹ ਕੋਈ ਵੈਲ ਆਰਗੇਨਾਈਜ਼ਡ ਮੈਕੈਨਿਜ਼ਮ ਆ ਜਿਹੜਾ ਐਡੇ ਵੱਡੇ ਰਕਬੇ ਦੇ ਵਿੱਚ ਸ਼ਰਾਬ ਵੇਚ ਰਿਹਾ ਸੀਗਾ। ਇਹਦੀ ਹੁਣ ਪੁਲਿਸ ਦੀ ਜਿਹੜੀ ਕ੍ਰੈਡੀਬਿਲਿਟੀ, ਪੰਜਾਬ ਪੁਲਿਸ ਦੀ, ਜਿਹੜੇ ਆਪ ਹੀ ਸ਼ਾਇਦ ਇਹਨਾਂ ਨੂੰ ਨਾਲ ਮਿਲੀ ਭੁਗਤ ਹੋਊਗੀ, ਇਹਨਾਂ ਦੀ ਇਨਵੈਸਟੀਗੇਸ਼ਨ ਸਾਡੀ ਪਾਰਟੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਪਰਵਾਹ ਨਹੀਂ। ਇਹਦੀ ਜੁਡੀਸ਼ੀਅਲ ਇਨਕੁਆਇਰੀ ਬਣਦੀ ਆ, ਕਿਉਂਕਿ ਐਡੇ ਵੱਡੇ ਲੈਵਲ ਦੇ ਉੱਤੇ ਮੌਤਾਂ ਹੋਣੀਆਂ, ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਪਤਾ ਨਹੀਂ ਹੋਰ ਵਿਚਾਰੇ ਕਿੰਨੇ ਗਰੀਬ ਆਦਮੀ ਸ਼ਿਕਾਰ ਹੋਣਗੇ, ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂਗਾ। ਸੈਕੰਡਲੀ, ਤੁਹਾਨੂੰ ਯਾਦ ਹੋਵੇਗਾ ਜਦੋਂ ਅੰਮ੍ਰਿਤਸਰ ਵਿੱਚ ਇਹ ਸ਼ਰਾਬ ਘੁਟਾਲਾ ਹੋਇਆ ਸੀਗਾ ਔਰ ਉੱਥੇ 125 ਤੋਂ 150 ਬੰਦਾ ਮਰ ਗਿਆ ਸੀਗਾ। ਭਗਵੰਤ ਮਾਨ ਉਦੋਂ ਆਪੋਜੀਸ਼ਨ ਸੀ ਔਰ ਇਸ ਨੇ ਉੱਥੇ ਪਹੁੰਚ ਕੇ ਕਿਹਾ ਸੀਗਾ ਕਿ ਪਹਿਲਾਂ ਕਤਲ ਦਾ ਮੁਕੱਦਮਾ ਦਰਜ ਕਰੋ ਤੇ ਫਿਰ ਮਾਫੀਆ ਨੂੰ ਐਕਸਪੋਜ਼ ਕਰੋ। ਇਨ ਬਿਨ ਸਿਚੁਏਸ਼ਨ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਕਹਿੰਦੇ ਸਾਡੀ ਇਹ ਰਾਜਧਾਨੀ ਆਮ ਆਦਮੀ ਪਾਰਟੀ ਦੀ, ਉੱਥੇ ਵਾਪਰੀ ਆ। ਇਸ ਕਰਕੇ until the justice is done and final justice is done, ਸਾਡੀ ਪਾਰਟੀ ਇਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਨਸਾਫ ਨਾ ਮਿਲਿਆ ਗਰੀਬਾਂ ਨੂੰ, ਉਹਨਾਂ ਨੂੰ ਬਣਦੀ ਕੰਪਨਸੇਸ਼ਨ ਆ, ਬਹੁਤ ਮੀਐਗਰ ਕੰਪਨਸੇਸ਼ਨ ਦਿੱਤੀ ਜਾ ਰਹੀ ਹੈ, ਕਸੂਰ ਸਰਕਾਰ ਦਾ ਵਾ। ਔਰ ਅਮਨ ਅਰੋੜੇ ਦਾ ਐਡਾ ਮੰਦਭਾਗਾ ਬਿਆਨ ਆਇਆ ਕੱਲ ਕਿ ਜੀ ਇਹ ਕਿਉਂਕਿ ਮਨਜ਼ੂਰ ਸ਼ੁਦਾ ਸਰਕਾਰੀ ਠੇਕਿਆਂ ਤੋਂ ਦਿੱਤੀ ਨਹੀਂ, ਇਸ ਕਰਕੇ ਅਸੀਂ ਪੱਲਾ ਝਾੜ ਲਿਆ ਵਾ। ਮਤਲਬ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਰੱਬ ਆਸਰੇ ਛੱਡ ਦਿੱਤਾ। ਐ ਤਾਂ ਫਿਰ ਕੱਲ ਨੂੰ ਕਹਿਣਗੇ ਜਿਹੜੀਆਂ ਪੰਜਾਬ 'ਚ ਗੈਰ ਕਾਨੂੰਨੀ ਨਸ਼ਾ ਵਿਕ ਰਿਹਾ, ਜਿਹੜਾ ਚਾਹੇ ਚਿੱਟਾ ਵਾ, ਜਿਹਦੇ 'ਚ ਇਹੀ ਰੌਲਾ ਪਾਉਂਦੇ ਸੀਗੇ, ਬਿਕਰਮ ਮਜੀਠੀਆ ਦੇ ਖਿਲਾਫ ਇਹਨਾਂ ਨੇ ਬੋਰਡ ਲਵਾਏ। ਇਹਦਾ ਮਤਲਬ ਜਿਹੜੀਆਂ ਹਜ਼ਾਰਾਂ ਮੌਤਾਂ ਪੰਜਾਬ ਦੇ ਵਿੱਚ ਹੋਈਆਂ, ਉਹ ਹੁਣ ਲਵਾਰਸ ਹੋ ਗਈਆਂ ਨੇ ਅਮਨ ਅਰੋੜਾ ਦੇ ਮੁਤਾਬਕ ਤੇ ਆਮ ਆਦਮੀ ਪਾਰਟੀ ਦੇ ਮੁਤਾਬਕ। ਸੋ ਇਸ ਕਰਕੇ ਬੜਾ ਗੰਭੀਰ ਇਸ਼ੂ ਆ। ਅੱਜ ਅਸੀਂ ਇੱਥੇ ਆਣ ਕੇ ਹਮਦਰਦੀ ਪ੍ਰਗਟ ਕੀਤੀ ਆ। ਮੇਰਾ ਮੰਨਣਾ ਕਿ ਇਹ ਮੌਤਾਂ ਸਰਕਾਰ ਦੀ ਨਲਾਇਕੀ ਕਰਕੇ ਔਰ ਸਰਕਾਰ ਦੇ ਜਿਹੜੀ ਕਮਜ਼ੋਰੀ ਦੇ ਕਰਕੇ ਗਰੀਬ ਆਦਮੀ ਸ਼ਿਕਾਰ ਹੋਏ ਨੇ। ਇਹ ਹਰ ਪਰਿਵਾਰ ਨੂੰ ਘੱਟੋ ਘੱਟ 25 ਲੱਖ ਰੁਪਈਆ ਮੁਆਵਜ਼ਾ ਪੰਜਾਬ ਸਰਕਾਰ ਦੇਵੇ ਔਰ ਇਹਦੀ ਜਾਂਚ, ਮੈਂ ਜਿੱਦਾਂ ਕਿਹਾ ਕਿ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ to fix responsibility on powerful politician police nexus and the mafia which is involved in the illicit liquor trade in this district.
ਤੇ ਖਹਿਰਾ ਸਾਹਿਬ, ਤੁਸੀਂ ਖਾਸ ਤੌਰ
ਕੰਦੋਵਾਲੀਆ ਕਾਂਡ ਹੋਇਆ ਜੀ, ਰਾਜਾ ਕੰਦੋਵਾਲੀਆ ਇੱਕ ਹਾਈ ਪ੍ਰੋਫਾਈਲ ਕੇਸ ਆ।
ਤੇ ਉਹਦਾ ਪਿਛਲੇ ਦਿਨੀ ਫੈਸਲਾ ਆਂਦਾ ਤੇ ਹਲੇ ਤੱਕ ਜਿਹੜੀ ਸਰਕਾਰ ਆ ਉਹ ਅੱਗੇ ਨਹੀਂ ਗਈ, ਇਹਦਾ ਕੀ ਕਾਰਨ ਆ? ਰਾਜਾ ਕੰਦੋਲਾ ਕਾਂਡ ਜਾਂ ਡਰੱਗ ਇੰਟਰਨੈਸ਼ਨਲ ਡਰੱਗ ਕਾਂਡ ਆ, ਜਿਹਦੇ ਇੱਥੇ ਦੇ ਨਿਸ਼ਾਨ ਸਿੰਘ ਟੋਂਡੀ ਦੇ ਉਹਦੇ ਤਾਰ ਜੁੜੇ ਹੋਏ ਨੇ ਸਿੱਧਮ ਸਿੱਧਾ, ਤੇ ਹੁਣ ਇਹਨਾਂ ਦੀ ਸ਼ਰਨ ਤੇ ਕੀ ਸਰਕਾਰ ਇਹਦੇ ਉੱਪਰ ਰਹਿਨੁਮਾਈ ਭਰਿਆ ਹੱਥ ਰੱਖ ਰਹੀ ਹੈ ਜੀ?
ਕੰਦੋਲਾ। ਮੈਨੂੰ ਪਤਾ, ਕਾਫੀ ਵੱਡੇ ਮੈਂ ਇਹੀ ਕਹਿ ਰਿਹਾ ਵਾਂ ਕਿ ਜਿਹੜੀਆਂ ਇਲਜ਼ਾਮ ਮਗਰਲੀਆਂ ਸਰਕਾਰਾਂ ਤੇ ਆਮ ਆਦਮੀ party, Bhagwant Mann specifically single out ਕਰਕੇ ਲਾਉਂਦੇ ਰਹੇ ਨੇ, ਉਹੀ ਡਰੱਗ ਮਾਫੀਆ ਵਾ, ਉਹੀ ਲਿਕਰ ਮਾਫੀਆ ਵਾ, ਉਹੀ ਰੀਅਲ ਏਸਟੇਟ ਮਾਫੀਆ ਵਾ, ਉਹੀ ਗੈਰ ਕਾਨੂੰਨੀ ਮਾਈਨਿੰਗ ਮਾਫੀਆ, ਤਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਦ ਤਾਈਂ ਸਰਕਾਰ ਨਹੀਂ ਬਣੂਗੀ।
ਸਰ, ਹਲੇ ਤੱਕ ਇਹਨਾਂ ਦੇ ਖਿਲਾਫ ਹਾਈ ਕੋਰਟ ਨਹੀਂ ਗਈ ਤੇ ਉਹਦੇ ਬਾਰੇ ਤੁਹਾਡੀ ਪਾਰਟੀ ਕੋਈ ਸਵਾਲ ਉਠਾਏਗੀ ਜੀ ਵਿਧਾਨ ਸਭਾ 'ਚ?
ਅਸੀਂ ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਐਨਾਲਾਈਜ਼ ਕਰ ਰਹੇ ਹੈਗੇ ਆ। ਅਗਰ ਨਹੀਂ ਜਾ ਰਹੀ ਤਾਂ ਇੱਥੋਂ ਸਾਬਤ ਹੁੰਦਾ ਕਿ ਇਹਨਾਂ ਦੀ ਮਿਲੀ ਭੁਗਤ ਆਪਾਂ ਨੂੰ ਨਜ਼ਰ। ਹਲੇ ਇੱਕ ਹੋਰ ਐਂਗਲ ਹੈ ਇਸ ਸ਼ਰਾਬ ਮਾਫੀਆ ਨੂੰ ਕਿ ਇੱਕ ਬਠਿੰਡੇ ਜ਼ਿਲ੍ਹੇ ਦੀ ਡਿਸਟਿਲਰੀ ਆ ਬਹੁਤ ਵੱਡੀ, ਉਹਨਾਂ ਨੂੰ ਪਿਛਲੇ ਦਿਨਾਂ ਵਿੱਚ ਦੋ ਈਥਨੋਲ ਦੇ ਲਾਇਸੈਂਸ ਇਸ਼ੂ ਹੋਏ ਨੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੱਲੋਂ। ਲਗਭਗ 200-300 ਕਰੋੜ ਰੁਪਏ ਦਾ ਵੈਲਿਊ ਦਾ ਇੱਕ ਈਥਨੋਲ ਲਾਇਸੈਂਸ ਆ। ਇੱਕ ਸੰਗਤਪੁਰਾ ਬਠਿੰਡੇ ਦੇ ਵਿੱਚ ਇੱਕ ਡਿਸਟਿਲਰੀ, ਮੈਂ ਹਲੇ ਉਹਦਾ ਨਾਮ ਨਹੀਂ ਲੈ ਰਿਹਾ, ਕਿਤੇ ਇਹ ਨਾ ਹੋਵੇ ਕਿ ਇਹ ਸ਼ਰਾਬ ਗੈਰ ਕਾਨੂੰਨੀ ਉਸ ਡਿਸਟਿਲਰੀ ਚੋਂ ਆ ਰਹੀ ਆ, ਕਿਉਂਕਿ ਭਗਵੰਤ ਮਾਨ ਉਹਨਾਂ ਦੇ ਹੱਥ ਰਲੇ ਹੋਏ, ਉਹਨਾਂ ਦੇ ਨਾਲ ਚੋਣਾਂ ਆ ਗਈਆਂ ਨੇ, ਫੰਡ ਚੱਲਣੇ ਨੇ। ਇਸ ਕਰਕੇ ਉਹ ਐਂਗਲ ਵੀ ਇਨਵੈਸਟੀਗੇਟ ਹੋਣਾ ਬਹੁਤ ਜ਼ਰੂਰੀ ਆ ਕਿ ਉਹਨਾਂ ਨੂੰ ਇਥਨੋਲ ਦਾ ਲਾਇਸੈਂਸ ਦਿੱਤਾ ਤੇ ਉਹਦੇ ਵਿੱਚ ਉਹਨਾਂ ਦੀ ਪ੍ਰੋਟੈਕਸ਼ਨ ਹੋ ਰਹੀ ਆ। That is subject to verification, of course. ਅਗਰ ਇਹ ਗੱਲਾਂ ਹੁਣ ਪੁਲਿਸ ਨਹੀਂ ਕੱਢ ਸਕਦੀ, ਕਿਉਂਕਿ ਪੁਲਿਸ ਤਾਂ ਡਰਦੀ ਆ, ਪੁਲਿਸ ਤਾਂ ਵਿਰੋਧੀਆਂ ਦੇ ਉੱਤੇ ਮੁਕੱਦਮੇ ਬਣਾ ਸਕਦੀ, ਖਹਿਰੇ ਨੂੰ ਚੱਕ ਲਓ, ਭਾਨੇ ਨੂੰ ਚੱਕ ਲਓ, ਕਾਂਗਰਸ ਦੇ ਮਿਨਿਸਟਰ ਚੱਕ ਲਓ। That is all police is limited to. Therefore ਇਹਦੀ ਜੁਡੀਸ਼ੀਅਲ ਇਨਕੁਆਇਰੀ ਦੀ ਮੰਗ ਅਸੀਂ ਕਾਂਗਰਸ ਪਾਰਟੀ ਕਰਦੇ। ਨੈਕਸਟ ਕੋਰਸ ਆਫ ਐਕਸ਼ਨ ਅਸੀਂ ਆਪਣੀ ਪਾਰਟੀ ਵਿੱਚ ਮਤਾ ਰੱਖ ਕੇ ਆਉਣ ਵਾਲੇ ਦਿਨਾਂ 'ਚ ਪੱਕਾ ਕਰਾਂਗੇ।
ਖਹਿਰਾ ਸਾਹਿਬ, ਤੁਸੀਂ ਖਾਸ ਤੌਰ ਤੇ ਇੱਥੇ ਪੁੱਜੇ ਹੋ ਸੁਨਾਮ ਜੀ, ਇਹ ਆਪਣੇ ਲੈਵਲ ਤੇ ਆਏ ਹੋ ਜਾਂ ਹਾਈ ਕਮਾਂਡ ਨੇ ਤੁਹਾਨੂੰ ਭੇਜਿਆ ਹੈਗਾ ਕਾਂਗਰਸ ਪਾਰਟੀ ਵੱਲੋਂ?
ਮੈਂ ਤਾਂ ਇਨਸਾਨੀ ਨਾਤੇ ਹਰ ਥਾਂ ਤੇ ਜਾਣਾ, ਤੁਸੀਂ ਮੇਰਾ ਕਿਰਦਾਰ ਜਾਣਦੇ ਹੋ ਚੰਗੀ ਤਰ੍ਹਾਂ ਨਾਲ। ਮੈਨੂੰ ਕਿਉਂਕਿ ਪਿਛਲੇ ਸਮੇਂ ਤੋਂ ਕਿਸਾਨ ਵਿੰਗ ਦਾ ਪਾਰਟੀ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਬਣਾਇਆ ਵਾ, ਖੇਤ ਮਜ਼ਦੂਰਾਂ ਦਾ ਵੀ ਨਾਲ ਬਣਾਇਆ, ਇੱਥੇ ਮਜ਼ਦੂਰਾਂ ਦੀ ਮੌਤ ਹੋਈ ਆ। ਸੋ ਆਪਣੀ ਨੈਤਿਕ ਰਿਸਪੌਂਸਿਬਿਲਿਟੀ ਸਮਝਦੇ ਹੋਏ ਮੈਂ ਪਹੁੰਚਿਆ। ਬਾਕੀ ਸਾਡੀ ਪਾਰਟੀ ਨਾਲ ਆ ਸਾਰੀ। ਉਹ ਸਾਰੇ, ਜਦੋਂ ਮੈਂ ਇੱਥੇ ਪਹੁੰਚਦਾ ਤਾਂ ਇਹ ਸਮਝ ਲੈਣਾ ਕਿ ਕਾਂਗਰਸ ਪਾਰਟੀ ਹੀ ਇਸ ਇਸ਼ੂ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਰੱਖ ਰਹੀ ਹੈ ਜੀ।
ਸਰ, ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਕਿੱਦਾਂ ਦੇਖਦੇ ਹੋ ਜੀ?
ਉੱਥੇ ਗ੍ਰਿਫਤਾਰ ਕੀਤਾ ਗਿਆ ਹੈ ਰਾਹੁਲ ਗਾਂਧੀ ਉਹਨਾਂ ਦੇ
ਉਹ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਜੀ, ਦੇਖੋ, ਜੋ ਬੀਜੋਗੇ ਉਹੀ ਵੱਢੋਗੇ ਜੀ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਨੇ ਪਿਛਲੇ 2 ਸਾਲ ਦੇ ਵਿੱਚ ਅਨਿਆਏ ਬੀਜਿਆ ਵਾ ਤੇ ਅਨਿਆਏ ਹੀ ਵੱਢਣਗੇ। ਉਹਨਾਂ ਨੇ ਜਿਹੜਾ ਉਹ ਕਹਿੰਦੇ ਨੇ, ਸ਼ੋਰ ਮਚਾਉਂਦੇ ਨੇ ਕਿ ਜੀ ਸਾਨੂੰ ਦੇਸ਼ ਵਿੱਚ ਈਡੀ ਤੇ ਸੀਬੀਆਈ ਸਿਆਸੀ ਵਿਰੋਧੀਆਂ ਨੂੰ, ਬੀਜੇਪੀ ਨੂੰ ਤੰਗ ਕਰ ਰਹੀ, ਉਸ ਗੱਲ ਨਾਲ ਮੈਂ ਸਹਿਮਤ ਹਾਂ, ਕਰ ਰਹੀ ਹੈ ਤੰਗ। ਬਹੁਤ ਸਾਰੇ ਪਰਚੇ ਈਡੀ ਤੇ ਸੀਬੀਆਈ ਨੇ ਦਰਜ ਕੀਤੇ ਨੇ ਦੇਸ਼ ਵਿਆਪਕ, ਚੁਣ ਚੁਣ ਕੇ ਆਪਣੇ ਸਿਆਸੀ ਵਿਰੋਧੀਆਂ ਨੂੰ। ਪਰ ਮੈਨੂੰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਦੱਸਣ ਕਿ ਪੰਜਾਬ ਵਿੱਚ ਤੁਸੀਂ ਕੀ ਕੀਤਾ ਵਾ? ਕੀ ਤੁਹਾਡੀ ਪੰਜਾਬ ਪੁਲਿਸ ਨੇ ਚੁਣ ਚੁਣ ਕੇ ਲੋਕਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਉੱਤੇ ਝੂਠੇ ਮੁਕੱਦਮੇ ਨਹੀਂ ਬਣਾਏ। ਮੈਂ ਤੁਹਾਡੇ ਸਾਹਮਣੇ ਖੜਾ ਵਾਂ। ਮੇਰੇ ਤੇ ਇੱਕ ਇਦਾਂ ਦਾ ਲਾਈਫ ਥ੍ਰੈਟਨਿੰਗ NDPS case ਬਣਾਇਆ ਗਿਆ, ਜਿਹੜਾ 2017 ਚ ਲੀਡਰ ਆਫ ਆਪੋਜੀਸ਼ਨ ਤੇ ਵੇਲੇ ਮੇਰੇ ਉਸ ਵੇਲੇ ਦੀ ਸਰਕਾਰ ਨੇ ਬਣਾਇਆ, ਤੇ ਭਗਵੰਤ ਮਾਨ ਰਿਕਾਰਡ ਤੇ ਆ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ ਵਾ, ਮੈਂ ਪਾਰਲੀਮੈਂਟ ਵਿੱਚ ਮਸਲਾ ਚੱਕਾਂਗਾ। ਉਸੇ ਕੇਸ ਮੈਨੂੰ ਅਰੈਸਟ ਕਰ ਲਿਆ। ਔਰ ਜਿੱਦਣ 4 ਜਨਵਰੀ 2023 ਨੂੰ ਮੇਰੀ ਜ਼ਮਾਨਤ ਹੋ ਰਹੀ ਆ ਹਾਈ ਕੋਰਟ ਤੋਂ, ਤੜਕੇ 3 ਵਜੇ ਸੁਭਾਨਪੁਰ ਥਾਣੇ 'ਚ ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਮੈਨੂੰ ਗ੍ਰਿਫਤਾਰ ਕਰਨ ਵਾਸਤੇ, ਮੇਰੀ ਬੇਲ ਆਰਡਰਸ ਹੋਣੇ 11 ਵਜੇ, 8 ਵਜੇ ਪੁਲਿਸ ਬਿਠਾਈ ਹੋਈ ਆ ਜੇਲ੍ਹ ਦੇ ਵਿੱਚ ਟੂ ਰੀ-ਅਰੈਸਟ ਮੀ। ਕੀ ਇਹ ਅਨਿਆਏ ਤੇ ਧੱਕਾ ਤੇ ਜ਼ੁਲਮ ਤੇ ਮਿਸਯੂਜ਼ ਆਫ ਪੁਲਿਸ ਨਹੀਂਗਾ? ਸੋ ਦੋਗਲੀ ਗੱਲ ਨਾ ਨਾ ਕਰਨ ਕੇਜਰੀਵਾਲ ਸਾਹਿਬ। ਜਾਂ ਤਾਂ ਉੱਥੇ ਕਹਿਣ ਕਿ ਈਡੀ ਤੇ ਸੀਬੀਆਈ ਕਰੈਕਟ ਕਰ ਰਹੀ ਆ ਤੇ ਅਸੀਂ ਪੰਜਾਬ ਪੁਲਿਸ ਵੀ ਕਰੈਕਟ ਕਰ ਰਹੀ ਆ। ਜੇ ਉੱਥੇ ਕਹਿੰਦੇ ਗਲਤ ਹੋ ਰਿਹਾ ਤੇ ਪੰਜਾਬ ਦਾ ਸਵੀਕਾਰ ਕਰਨ ਕਿ ਅਸੀਂ ਗਲਤੀਆਂ ਕੀਤੀਆਂ ਨੇ, ਇਹਨਾਂ ਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਚਾਹੀਦੀ। ਦੂਜੀ ਗੱਲ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿ ਰਹੇ ਨੇ। ਦੇਖੋ, ਸੁਪਰੀਮ ਕੋਰਟ ਦੇ while deciding bails of Satyendar Jain and Manish Sisodia, Supreme Court ਨੇ ਰੂਲ ਕੀਤਾ ਵਾ ਕਿ ਇਹ ਮਨੀ ਟ੍ਰੇਲ 338 ਕਰੋੜ ਰੁਪਏ ਦੀ ਸਾਬਤ ਹੋ ਰਹੀ ਸ਼ਰਾਬ ਘੁਟਾਲੇ ਦੇ ਵਿੱਚ। ਉਹ ਡੇਢ ਡੇਢ ਸਾਲ ਦੇ ਅੰਦਰ ਨੇ, ਉਹਨਾਂ ਨੂੰ ਫਿਰ ਵੀ ਕੱਟੜ ਇਮਾਨਦਾਰ ਕਹਿੰਦੇ ਨੇ ਤੇ ਮੈਨੂੰ ਪੰਜਾਬ ਦੇ ਵਿੱਚ ਆਣ ਕੇ ਕਹਿੰਦੇ ਅਸੀਂ ਸਮਗਲਰ ਫੜ ਲਿਆ ਇੱਕ। ਜਿਹੜੇ ਸਮਗਲਰ ਦੀ ਜ਼ਮਾਨਤ ਹਾਈ ਕੋਰਟ ਨੇ 3, 3.5 ਮਹੀਨਿਆਂ ਚ ਕੀਤੀ, ਉਹਦੇ ਚ ਕਿਹਾ ਉਹਨਾਂ ਨੇ that the evidence provided by prosecution Punjab Police is sketchy, ਕਿ ਐਵੀਡੈਂਸ ਬਿਲਕੁਲ ਫਰਜ਼ੀ ਨਜ਼ਰ ਆ ਰਿਹਾ ਵਾ।